ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਹੀ ਭੈਣ ਭਰਾਵਾਂ ਦਾ ਦਿਲ ਤੋਂ ਧੰਨਵਾਦ ਕਰਦਾ ਜੋ ਕਿ ਅੱਜ ਕਾਰਜ ਸਫਲ ਹੋਣ ਜਾ ਰਹੇ ਨੇ ਸੱਤ ਭੈਣਾਂ ਦੇ। ਕਿਹੜੀਆਂ ਕਈ ਵਿੱਚ ਐਦਾਂ ਦੀਆਂ ਭੈਣਾਂ ਨੇ, ਕਈਆਂ ਦੇ ਮੇਰੀਆਂ ਭੈਣਾਂ ਦੇ ਮਾਂ ਪਿਓ ਤੱਕ ਵੀ ਨਹੀਂ ਹੈਗੇ ਮੇਰੀਆਂ ਭੈਣਾਂ ਦੇ, ਪਰ ਕਿਹੜੇ ਭੈਣ ਭਰਾਵਾਂ ਨੇ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਇਹ ਕਾਰਜ ਸਫਲ ਹੋ ਰਿਹਾ, ਅਸੀਂ ਉਹਨਾਂ ਭੈਣ ਭਰਾਵਾਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਪ੍ਰਮਾਤਮਾ ਉਹਨਾਂ ਦੀ ਕਿਰਤ ਕਮਾਈਆਂ ਵਿੱਚ ਬਰਕਤ ਰੱਖੇ। ਕਿਹਨਾਂ ਨੇ ਅੱਜ ਕਮਾਈ ਵਿੱਚੋਂ ਦਸਵੰਧ ਕੱਢਿਆ, ਪੇਟੀ ਅਲਮਾਰੀ, ਕਿਸੇ ਨੇ ਰਾਸ਼ਨ ਦੇ ਵਿੱਚ ਸਹਿਯੋਗ ਦਿੱਤਾ ਇਹ ਕੰਨਿਆ ਦੇਵੀਆਂ ਦੇ ਕਾਰਜ ਸਫਲ ਹੋਣ ਦੇ ਵਿੱਚ, ਉਹਨਾਂ ਭੈਣ ਭਰਾਵਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਸਾਰੀ ਐਂਡ ਤੱਕ ਜਰੂਰ ਦੇਖਿਓ, ਵੀਡੀਓ ਨੂੰ ਇਗਨੋਰ ਨਾ ਮਾਰਿਓ, ਸਾਰਾ ਅਸੀਂ ਵੀਡੀਓ।
ਇਹ ਜਿਹੜੇ ਤੁਸੀਂ ਵਿਆਹ ਵਾਲੇ ਕਾਰਜ ਦੇਖ ਰਹੇ ਹੋ, ਲੋੜਵੰਦ ਪਰਿਵਾਰ ਨੇ 100% ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਅੱਜ ਲੋੜਵੰਦ ਭੈਣਾਂ ਦੇ ਕਾਰਜ ਸਫਲ ਹੋਣ ਜਾ ਰਹੇ ਨੇ। ਭੈਣ ਭਰਾਵੋ, ਤੁਹਾਡਾ ਬਹੁਤ ਦਿਲ ਤੋਂ ਧੰਨਵਾਦ ਕਰਦੇ ਹਾਂ। ਅਸੀਂ NRI ਭੈਣ ਭਰਾਵਾਂ ਨੂੰ ਵੀ ਅਪੀਲ ਕਰਦੇ ਹਾਂ ਤਾਂ ਕਿ ਇੱਦਾਂ ਦੇ ਸਮਾਗਮਾਂ ਦੇ ਵਿੱਚ ਪਲੀਜ਼ ਜ਼ਰੂਰ ਸਾਥ ਦਿਆ ਕਰੋ। ਭੈਣ ਭਰਾਵਾਂ ਦਾ ਸ਼ੁਕਰਾਨਾ ਦਿਲ ਤੋਂ। ਕਿਹਨੇ ਵੀ ਭੈਣ ਭਰਾਵਾਂ ਨੇ ਪ੍ਰਸ਼ਾਦੇ ਤੇ
ਕੀ ਬਣਾਵਾਂਗੇ ਇਹਨਾਂ ਦੇ?
ਮੇਰੇ ਮਨ 'ਚ ਸੀਗਾ, ਮੈਂ ਕਿਹਾ ਜਦੋਂ ਘਰ ਢਾਏ ਨਾ, ਪਟਿਆਲੇ ਬਾਰੇ ਢਾਏ ਆ, ਥਾਂ ਥਾਂ ਢਾਏ ਆ।
ਰਾਸ਼ਨ ਦੇ ਵਿੱਚ ਸਾਥ ਦਿੱਤਾ, ਉਹਨਾਂ ਦੇ ਵੀ ਪਰਮਾਤਮਾ ਘਰ ਪਰਿਵਾਰ ਸੁੱਖ ਸ਼ਾਂਤੀ ਰੱਖੇ।
ਮੈਂ ਕਿਹਾ ਉੱਥੇ ਵੀਡੀਓ ਬਣਾ, ਬੰਦਾ ਲੱਭਦਾ ਹੋਵੇ ਪਤਾ ਕੈਮਰਾ ਵਾਲਾ ਪੁੱਛੇ ਵੀ ਕੀ ਲੱਭੀ ਜਾਂਦਾ।
ਇਹ ਦੇਖੋ, ਇਹਦੇ ਵਿੱਚ ਮਾਇਆ ਦੀ ਲੋੜ ਨਹੀਂ ਹੁੰਦੀ, ਇਹਦੇ ਵਿੱਚ ਸਹਿਯੋਗ ਦੀ ਬਹੁਤ ਵੱਡੀ ਲੋੜ ਹੁੰਦੀ ਏ। ਕਿਹੜੇ ਵੀ ਭੈਣ ਭਰਾਵਾਂ ਨੇ ਦਾਜ ਦੇ ਵਿੱਚ ਸਾਥ ਦਿੱਤਾ, ਪਰਮਾਤਮਾ ਉਹਨਾਂ ਦੇ ਸੁੱਖ ਸ਼ਾਂਤੀ ਰੱਖੇ ਘਰ ਪਰਿਵਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਆ, ਸਰਬੱਤ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਵਿਆਹ ਕੀਤੇ ਜਾਂਦੇ ਨੇ। ਸੋ ਅੱਜ 26 ਮਈ ਦਿਨ ਸੋਮਵਾਰ ਨੂੰ ਪਿੰਡ ਧਨੇਠਾ ਵਿਖੇ 7 ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਵਿਆਹ ਹੋ ਰਹੇ ਨੇ। ਇਹ ਵਿਆਹ ਦਾਨੀ ਸੱਜਣਾ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ ਹੁੰਦੇ ਨੇ। ਸੰਗਤਾਂ ਨੂੰ ਬੇਨਤੀ ਆ ਜੋ ਕਿ ਇਹ ਲੜਕੀਆਂ ਦੇ ਵਿਆਹ ਹੋ ਰਹੇ ਨੇ, ਕਈ ਲੜਕੀਆਂ ਇਹਨਾਂ ਵਿੱਚ ਐਵੇਂ ਦੀਆਂ ਨੇ ਜਿਨ੍ਹਾਂ ਦੇ ਮਾਪੇ ਵੀ ਨਹੀਂ, ਬਿਲਕੁਲ ਲੋੜ ਰਾਸ਼ਨ ਦੇਣਾ, ਬੱਚਿਆਂ ਨੂੰ ਕਾਪੀਆਂ ਕਿਤਾਬਾਂ, ਫੀਸ ਦੇ ਸਰਧਾ ਅਨੁਸਾਰ ਦੇ ਕੇ ਉਹਨਾਂ ਦੇ ਸਹਿਯੋਗ ਨਾਲ ਇਹ ਕਾਰਜ ਆਰੰਭ ਹੁੰਦੇ ਨੇ।
ਜੀ। ਇੱਕ NRI ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦੇ ਹਾਂ ਜੋ ਕਿ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਲੋੜਵੰਦ ਕੰਨਿਆ ਦੇਵੀ ਦੇ ਕਾਰਜ ਹੁੰਦੇ ਨੇ ਤੇ ਜਰੂਰ ਪਲੀਜ਼ ਸਹਿਯੋਗ ਕਰਿਆ ਕਰੋ। ਇਹਦੇ ਵਿੱਚ ਸਹਿਯੋਗੀ ਆ ਜਾਂਦੇ ਨੇ ਗਰਾਈ ਪਰਚੀਆਂ ਕੱਟਣ ਵਾਸਤੇ, ਉਹਨਾਂ ਦਾ ਜਰੂਰ ਸਹਿਯੋਗ ਕਰਿਆ ਕਰੋ। ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਹੈਗੀਆਂ। ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਖਾ ਜਾਂਦੇ ਨੇ ਪੈਸੇ, ਉਹ ਬਾਈ ਜੀ ਖਾਣਗੇ, ਉਹ ਆਪ ਕੋਹੜ ਖਾਣ। ਇਹਦੇ ਕਰਕੇ ਭੈਣ ਭਰਾਵੋ ਪੰਜੇ ਉਂਗਲਾਂ ਨਹੀਂ ਬਰਾਬਰ। ਕੋਈ ਵੀ ਕਿਸੇ ਪਿੰਡ ਦੇ ਵਿੱਚ ਕੋਈ ਐਦਾਂ ਲੋੜਵੰਦ ਭੈਣਾਂ ਦੇ ਕੰਨਿਆ ਦੇਵੀਆਂ ਦੇ ਕਾਰਜ ਕਰਦੇ ਨੇ, ਉਹਨਾਂ ਦਾ ਪਲੀਜ਼ ਜਰੂਰ ਸਹਿਯੋਗ।